ਭੋਜਨ ਵਿੱਚ ਨਾਮ ਜਪਿਆ ਹੋਵੇ, ਉਹਦੇ ਵਿੱਚ ਗੁਰੂ ਦੀਆਂ ਬਖਸ਼ਿਸ਼ਾਂ ਤੇ ਰਸ ਭਰ ਜਾਂਦਾ ਹੈ। ਅਕਬਰ ਬਾਦਸ਼ਾਹ ਨੇ ਜਦੋਂ ਪ੍ਰਸ਼ਾਦਾ ਛਕਿਆ, ਉਹਨੇ ਕਿਹਾ, ਗੁਰੂ ਅਮਰਦਾਸ ਮਹਾਰਾਜ, ਇਹ ਜਿਹੜੀ ਤੁਸੀਂ ਮਰਿਆਦਾ ਬਣਾਈ ਹੈ, ਮੈਂ ਡਰਦਿਆਂ ਡਰਦਿਆਂ ਤੁਹਾਡਾ ਪ੍ਰਸ਼ਾਦਾ ਛਕਣ ਗਿਆ, ਪਰ ਜਿੰਨਾ ਰਸ ਤੁਹਾਡੇ ਲੰਗਰ ਦੀ ਦਾਲ ਵਿੱਚ ਸੀ, ਇੰਨਾ ਰਸ 36 ਪ੍ਰਕਾਰ ਦੇ ਭੋਜਨਾਂ ਵਿੱਚ ਨਹੀਂ। ਹੇ ਗੁਰੂ ਅਮਰਦਾਸ, ਤੁਹਾਡਾ ਹੁਕਮ ਹੋਵੇ, ਮੈਂ ਤੁਹਾਡੇ ਲੰਗਰ ਦੇ ਨਾਮ ਜ਼ਮੀਨ ਲਾ ਦਾਂ। ਉਸੇ ਜ਼ਮੀਨ ਤੋਂ ਕਣਕ ਆਏਗੀ, ਗੇਹੂੰ ਆਏਗਾ, ਉੱਥੋਂ ਚੌਲ ਆਉਣਗੇ, ਮਹਾਰਾਜ ਤੁਹਾਡੇ ਲੰਗਰ ਦੇ ਨਾਮ ਜ਼ਮੀਨ ਕਰਦਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਬੋਲੇ, ਹੱਸ ਕੇ ਕਹਿੰਦੇ, ਅਕਬਰ ਬਾਦਸ਼ਾਹ, ਜੇ ਤੂੰ ਲੰਗਰ ਦੇ ਨਾਮ ਜ਼ਮੀਨ ਲਾਤੀ ਤੇ ਯਾਦ ਰੱਖੀਂ, ਜਿਹੜਾ ਰਸ ਤੈਨੂੰ ਦਾਲ ਵਿੱਚੋਂ ਆਇਆ, ਉਹ ਰਸ ਨਹੀਂ ਮੁੜ ਕੇ ਆਉਣਾ। ਕਹਿੰਦਾ, ਮਹਾਰਾਜ ਕਿਉਂ? ਕਹਿੰਦੇ, ਜਿਹੜੇ ਮੇਰੇ ਸਿੱਖ ਦਸਾਂ ਨੋਹਾਂ ਦੀ ਕਿਰਤ ਕਮਾਈ ਦਾ ਰਸਦਾਂ ਲਿਆ ਕੇ ਚੜਾਉਂਦੇ ਨੇ, ਤੈਨੂੰ ਪਤਾ ਹੈ, ਦੋ ਖੱਤੇ ਕਣਕ ਬੀਜਣ ਵਾਲਾ ਸਿੱਖ ਵੀ ਜਦੋਂ ਕਣਕ ਦਾ ਛੱਟਾ ਦਿੰਦਾ, ਨਾਲ ਕਹਿੰਦਾ, ਧੰਨ ਗੁਰੂ ਨਾਨਕ, ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਜਦੋਂ ਕਣਕ ਨੂੰ ਪਾਣੀ ਲਾਉਂਦਾ, ਉਦੋਂ ਵੀ ਵਾਹਿਗੁਰੂ ਵਾਹਿਗੁਰੂ ਜਪਦਾ ਤੇ ਬਾਣੀ ਪੜ੍ਹਦਾ। ਜਦੋਂ ਸਿੱਖ ਕਣਕ ਦੀ ਵਢਾਈ ਕਰਦਾ, ਉਦੋਂ ਵੀ ਵਾਹਿਗੁਰੂ ਜਪਦਾ। ਆਪਣੇ ਘਰ ਭੜੋਲੀ ਵਿੱਚ, ਕੋਠੀ ਵਿੱਚ, ਅੱਜ ਆਪਾਂ ਢੋਲ ਕਹਿੰਦੇ, ਪਹਿਲਾਂ ਕੋਠੀ ਕਹਿੰਦੇ, ਆਪਣੇ ਘਰ ਭੜੋਲੀ ਕੋਠੀ 'ਚ ਦਾਣੇ ਪਾਉਣ ਤੋਂ ਪਹਿਲਾਂ ਉਹ ਗੁਰੂ ਦੇ ਲੰਗਰ ਵਾਸਤੇ ਵਾਹਿਗੁਰੂ ਕਹਿ ਕੇ ਕੱਢਦਾ। ਇੰਨਾ ਸਿਮਰਨ ਕਰਨ ਕਰਕੇ ਇਹਦੇ ਵਿੱਚ ਰਸ ਭਰਿਆ। ਸਾਧ ਸੰਗਤ, ਅਕਬਰ ਬਾਦਸ਼ਾਹ ਤੋਂ ਪਾਤਸ਼ਾਹ ਨੇ ਲੰਗਰ ਵਾਸਤੇ ਜ਼ਮੀਨ ਨਹੀਂ ਲਈ। ਜਦੋਂ ਮਹਾਰਾਜ ਦੇ ਦੂਜੀ ਵਾਰ ਲਾਹੌਰੋਂ ਲੰਘਦੇ ਹੋਏ ਦਰਸ਼ਨ ਕੀਤੇ ਨਾ, ਇੱਕ ਪਰਗਣਾ ਜ਼ਮੀਨ ਦਾ ਉਹਨੇ ਝਬਾਲ ਇਲਾਕੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਕਿਹਾ, ਪਾਤਸ਼ਾਹ, ਜਿੱਦਾਂ ਦੀ ਇਹ ਭਾਨੀ ਤੁਹਾਡੀ ਧੀ ਹੈ, ਮਹਾਰਾਜ ਮੈਂ ਤੁਹਾਡੇ ਦਰ ਦਾ ਸੇਵਕ ਹਾਂ, ਭਾਵੇਂ ਹਿੰਦੁਸਤਾਨ ਦਾ ਬਾਦਸ਼ਾਹ ਹੈ, ਮਹਾਰਾਜ ਤੁਸੀਂ ਕੁਝ ਨਹੀਂ ਲੈਣਾ, ਮੈਂ ਆਪਣੀ ਧੀ ਜਾਣ ਕੇ ਤੁਹਾਡੀ ਭਾਨੀ ਦੇ ਨਾਮ ਜ਼ਮੀਨ ਕਰ। ਇੱਕ ਪੂਰਾ ਪਰਗਣਾ ਲਿਖ ਕੇ ਦੇ ਗਿਆ ਜ਼ਮੀਨ ਦਾ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਨੇ ਉਹ ਜ਼ਮੀਨ ਨਹੀਂ ਵਾਹੀ, ਖਾਲੀ ਪਿਆ ਰਿਹਾ। ਧੰਨ ਗੁਰੂ ਰਾਮਦਾਸ ਮਹਾਰਾਜ ਗੁਰੂ ਬਣੇ, ਬੀਬੀ ਭਾਨੀ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਮਹਿਲ ਬਣੇ। ਇਤਿਹਾਸ ਪੜ੍ਹਿਓ, ਉਹ ਪਰਗਣਾ ਜ਼ਮੀਨ ਦਾ ਗੁਰੂ ਰਾਮਦਾਸ ਮਹਾਰਾਜ ਨੇ ਨਹੀਂ ਵਾਹਿਆ। ਜਦੋਂ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਗੁਰਤੱਖ ਗੱਦੀ ਤੇ ਆਏ, ਫਿਰ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ, ਅਕਬਰ ਵੇਲੇ ਦੀ ਉਹ ਜ਼ਮੀਨ ਪਈ ਹੈ, ਤੁਹਾਡੇ ਭਰਾ ਪ੍ਰਿਥੀ ਚੰਦ ਨੇ ਰਸਤਾਂ ਰੋਕ ਦਿੱਤੀਆਂ ਨੇ, ਰਸਤਾਂ ਉਹ ਆਪਣੇ ਵੱਲ ਲੈ ਜਾਂਦਾ ਹੈ, ਲੰਗਰ ਛਕਣ ਸਾਡੇ ਵੱਲ ਘੱਲ ਦਿੰਦਾ ਹੈ। ਮਹਾਰਾਜ, ਉਹਦੇ ਮਸੰਦ ਸਿੱਖਾਂ ਦੀਆਂ ਰਸਤਾਂ ਲੈ ਜਾਂਦੇ ਨੇ, ਜਿਹੜੀ ਜ਼ਮੀਨ ਅਕਬਰ ਵੇਲੇ ਦੀ ਪਈ, ਜੇ ਤੁਹਾਡਾ ਹੁਕਮ ਹੋਵੇ ਤਾਂ ਵਾਹੀ ਕਰੀਏ।
ਧੰਨ ਬਾਬਾ ਬੁੱਢਾ ਸਾਹਿਬ ਜੀ ਔਰ ਗੁਰੂ ਦੇ ਸਿੱਖਾਂ ਨੇ ਉਹ ਫਿਰ ਝਬਾਲ ਪਰਗਣੇ ਦੀ ਜ਼ਮੀਨ ਵਾਹੀ, ਉੱਥੇ ਫਿਰ ਬਾਬਾ ਬੁੱਢਾ ਸਾਹਿਬ ਦੀ ਬੀੜ ਬਾਬਾ ਬੁੱਢਾ ਸਾਹਿਬ ਬਣੀ। ਅੱਜ ਵੀ ਉਹ ਗੁਰਦੁਆਰਾ ਬਣਿਆ ਹੋਇਆ ਹੈ। ਉੱਥੇ ਧੰਨ ਬਾਬਾ ਬੁੱਢਾ ਸਾਹਿਬ ਛੇਵੇਂ ਪਾਤਸ਼ਾਹ ਤੱਕ ਆਪ ਤੇ ਸਿੱਖਾਂ ਕੋਲੋਂ ਖੇਤੀ ਕਰਵਾਉਂਦੇ ਰਹੇ। ਕਹਿਣ ਤੋਂ ਭਾਵ ਇਹ ਹੈ, ਇਹ ਗੁਰੂ ਦਾ ਦਰ ਹੈ, ਇੱਥੇ ਆ ਕੇ ਸੋਝੀ ਹੁੰਦੀ ਹੈ। ਸਿੱਖ ਨੇ ਕਰਨਾ ਕੀ? ਗੁਰੂ ਦੇ ਦਰ ਉੱਤੇ ਅਕਬਰ ਬਾਦਸ਼ਾਹ ਵਰਗਿਆਂ ਨੂੰ ਸੋਝੀ ਆ ਗਈ। ਆਪਾਂ ਵੀ ਗੁਰੂ ਚਰਨਾਂ 'ਚ ਅਰਦਾਸ ਕਰਨੀ, ਮਹਾਰਾਜ ਸਾਨੂੰ ਕਿਰਪਾ ਕਰਕੇ ਸੋਝੀ ਦਿਓ।
ਇਤਿਹਾਸ ਸੁਣਦੇ ਪੜ੍ਹਦੇ ਰਹਿੰਦੇ ਹੋ। ਸਾਧ ਸੰਗਤ, ਮੀਰ ਮੰਨੂ ਨੇ ਐਲਾਨ ਕੀਤਾ ਵੀ ਇਹਨਾਂ ਦੀ ਸਿੱਖਾਂ ਦੀ ਕੁੱਲ ਖਤਮ ਕਰ ਦਿਓ। ਕਹਿੰਦੇ ਕਿਵੇਂ ਹੋਣੀ ਚਾਹੀਦੀ ਹੈ? ਕਹਿਣਗੇ ਬੱਚਿਆਂ ਨੂੰ।